ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੀ ਤਰ੍ਹਾਂ Congress ਪਾਰਟੀ ਦੇ ਵਿੱਚ ਵੀ ਹਲਚਲ ਮਚ ਗਈ ਹੈ। Congress ਪਾਰਟੀ ਦੀ ਪ੍ਰਧਾਨਗੀ ਨੂੰ ਲੈ ਕੇ, ਪ੍ਰਧਾਨਗੀ ਅਤੇ Raja warring ਹਰ ਰੋਜ਼ ਚਰਚਾ ਦਾ ਵਿਸ਼ਾ ਬਣ ਜਾਂਦੇ ਨੇ। Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਵੀ ਜਿਹੜਾ ਸ਼ਿਕੰਜਾ ਕੱਸਿਆ ਗਿਆ ਹੈ ਸੂਬੇ ਦੇ ਪ੍ਰਧਾਨ Raja warring ਤੇ। Raja warring ਦੀਆਂ ਬੱਜਰ ਗਲਤੀਆਂ, ਗੁਨਾਹ ਸਾਹਮਣੇ ਆਏ ਨੇ Congress ਪਾਰਟੀ ਦੀ ਹਾਈ ਕਮਾਨ ਦੇ। ਇਧਰ ਜੇ ਗੱਲ ਕਰੀਏ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ, ਪ੍ਰਗਟ ਸਿੰਘ, ਰਾਣਾ ਗੁਰਜੀਤ ਸਿੰਘ, ਇਹਨਾਂ ਨੇ ਆਪੋ ਆਪਣੇ ਪੱਧਰ ਤੇ ਆਪਣੇ ਨਾਮ ਜਿਹੜੇ ਨੇ ਉਹ Congress ਪਾਰਟੀ ਦੀ ਹਾਈ ਕਮਾਂਡ ਨੂੰ ਜਿਹੜੇ ਨੇ ਆਲਰੇਡੀ ਜਿਹੜੇ ਨੇ ਉਹ ਫਾਰਵਰਡ ਕਰ ਦਿੱਤੇ ਨੇ ਵੀ ਅਸੀਂ ਪੰਜਾਬ ਦੀ ਜਿਹੜੀ ਹੈ ਵਾਗਡੋਰ ਸਾਡੇ ਹੱਥ ਵਿੱਚ ਦਿੱਤੀ ਜਾਵੇ। ਯਾਨੀ ਕਿ ਜਿਵੇਂ ਅਸੀਂ ਕਹਿੰਦੇ ਆਉਣੇ ਹੁੰਦੇ ਆ ਕਿ ਇੱਕ ਅਨਾਰ ਤੇ 100 ਬਿਮਾਰ ਵਾਲੀ ਗੱਲ ਚੱਲ ਰਹੀ ਹੈ Congress ਪਾਰਟੀ ਦੇ ਵਿੱਚ। Congress ਪਾਰਟੀ ਦੇ ਵਿੱਚ ਜਿਹੜੇ ਵੱਡੇ ਆਗੂ ਨੇ ਉਹਨਾਂ ਵੱਲੋਂ ਕਿਉਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੀਆਂ ਬਾਗੀ ਧੜੇ ਵਾਲੇ ਹੁਣ ਲੱਤਾਂ ਖਿੱਚਣੀਆਂ ਸ਼ੁਰੂ ਕਰ ਰਹੇ ਨੇ Raja warring ਦੀਆਂ Congress ਪਾਰਟੀ ਦੇ ਵਿੱਚ। Congress ਪਾਰਟੀ ਤੋਂ ਬੇਹੱਦ ਦੁਖੀ ਨੇ। ਅੱਜ ਪੱਤਰਕਾਰਾਂ ਦੇ ਸਾਹਮਣੇ ਰੂਬਰੂ ਹੋਏ Raja warring ਨੇ ਕਿਹਾ, ਉਹਨਾਂ ਨੇ ਕਿਹਾ ਕਿ ਮੈਨੂੰ ਪ੍ਰਧਾਨਗੀ ਦੀ ਕੋਈ ਚਿੰਤਾ ਨਹੀਂ, Congress ਪਾਰਟੀ ਦੀ ਹਾਈ ਕਮਾਂਡ ਕਿਸੇ ਨੂੰ ਵੀ ਪ੍ਰਧਾਨਗੀ ਦੇ ਸਕਦੀ ਹੈ। ਉਹਨਾਂ ਕਿਹਾ ਮੈਂ ਸਾਬਕਾ ਪ੍ਰਧਾਨ ਬਣ ਕੇ ਹੀ ਇਮਾਨਦਾਰੀ ਨਾਲ ਅਤੇ ਵਿਸ਼ਵਾਸਯੋਗ ਨਾਲ Congress ਪਾਰਟੀ ਦੇ ਲਈ ਕੰਮ ਕਰਾਂਗਾ। ਉਹਨੇ ਕਿਹਾ ਸਾਡੇ ਵਿੱਚੋਂ ਜਿਹੜਾ ਮਰਜ਼ੀ ਪ੍ਰਧਾਨ ਬਣ ਜਾਵੇ, ਮੈਨੂੰ ਕੋਈ ਚਿੰਤਾ ਨਹੀਂ, ਨਾ ਹੀ ਮੈਂ ਬਾਗੀ ਹੋਵਾਂਗਾ। ਮੈਨੂੰ Congress ਪਾਰਟੀ ਨੇ ਇੰਨਾ ਕੁਝ ਦਿੱਤਾ ਹੈ, ਸਮੇਂ-ਸਮੇਂ ਤੇ ਉਹਨਾਂ ਨੇ ਮੈਨੂੰ ਟਿਕਟਾਂ ਦਿੱਤੀਆਂ, ਸਮੇਂ-ਸਮੇਂ ਤੇ ਉਹਨਾਂ ਨੇ ਮੈਨੂੰ ਅਹੁਦੇ ਦਿੱਤੇ। ਮੰਤਰੀ ਵੀ ਰਿਹਾ ਕਹਿੰਦਾ ਮੈਂ ਟਰਾਂਸਪੋਰਟ ਦਾ, ਮੈਂ ਵਿਸ਼ਵਾਸਯੋਗ ਬਣ ਕੇ ਕੰਮ ਕੀਤਾ ਸੀ, ਇਸ ਲਈ ਉਹਨਾਂ ਨੇ ਵੱਡੇ ਅਹੁਦੇ ਮੇਰੀ ਝੋਲੀ ਦੇ ਵਿੱਚ ਪਾਏ। ਉਹਨਾਂ ਨੇ ਕਿਹਾ ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਵੇ, ਸੁਖਪਾਲ ਸਿੰਘ ਖਹਿਰਾ ਹੋਵੇ, ਸੁਖਜਿੰਦਰ ਸਿੰਘ ਰੰਧਾਵਾ ਹੋਵੇ, ਚਰਨਜੀਤ ਸਿੰਘ ਚੰਨੀ ਹੋਵੇ, ਇਹਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਪ੍ਰਧਾਨ ਬਣ ਜਾਵੇ। ਰਾਣਾ ਗੁਰਜੀਤ ਦਾ ਵੀ ਨਾਂ ਲਿਆ, ਪ੍ਰਗਟ ਸਿੰਘ ਦਾ ਨਾਂ ਲਿਆ, ਉਹਨਾਂ ਨਵਜੋਤ ਸਿੰਘ ਸਿੱਧੂ ਦਾ ਵੀ ਅੱਜ ਨਾਮ ਲਿਆ। ਉਹਨੇ ਕਿਹਾ ਇਹਨਾਂ ਵੱਡੇ ਆਗੂਆਂ ਦੇ ਵਿੱਚੋਂ ਕੋਈ ਵੀ ਪ੍ਰਧਾਨ ਬਣ ਜਾਵੇ, ਮੈਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੋਵੇਗੀ, ਨਾ ਹੀ ਮੈਨੂੰ ਟੈਨਸ਼ਨ ਹੈ, ਨਾ ਹੀ ਮੈਂ ਚਿੰਤਾ ਲੈਂਦਾ ਸੀ, ਨਾ ਹੀ ਮੈਂ ਲਵਾਂਗਾ। ਉਹਨਾਂ ਕਿਹਾ ਜਿਹੜਾ ਵੀ ਪ੍ਰਧਾਨ ਬਣੇਗਾ ਉਸ ਦੇ ਅੰਡਰ, ਉਸ ਦੇ ਹੇਠਾਂ ਰਹਿ ਕੇ ਮੈਂ Congress ਦੀ ਬੜ੍ਹੋਤਰੀ ਲਈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਇਮਾਨਦਾਰੀ ਨਾਲ ਕੰਮ ਕਰਾਂਗਾ। ਧੰਨਵਾਦ।